ਹਾਂਜੀ ਬਾਬਿਓ, ਕੀ ਹਾਲ ਚਾਲ ਹੈ ਸਾਰਿਆਂ ਦਾ? ਤੇ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਆਏ ਆ। ਆਪਾਂ ਫਿਰਦੇ ਆ ਯੂਪੀ 'ਚ ਗੋਰਖਪੁਰ ਏਰੀਏ ਦੇ ਵਿੱਚ, ਕਣਕ ਵੱਢਦੇ ਫਿਰਦੇ ਆ ਤੇ ਆਪਣੇ ਨਾਲ ਮੌਜੂਦ ਆ ਲੱਖੀ ਲਿਖਾਰੀ। ਤੇ ਨਲਕੇ ਤੋਂ ਕਹਿੰਦੇ ਪਾਣੀ ਭਰ ਰਹੇ ਆ। ਵੇਖ ਲਓ ਨਲਕਾ, ਉਹ ਵੇਖ ਲਓ ਆਪਣੀ ਮਸ਼ੀਨ ਚੱਲ ਰਹੀ ਹੈ। ਭਰ ਲਿਆ ਪਾਣੀ, ਚਲੋ ਚੱਲ ਗਏ ਫਿਰ। ਕੱਟ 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 ਮਾਰ।
ਲਾ ਦੇ ਸਟੈਂਡ ਹੁਣ। ਐ ਘੁਮਾ ਕੇ ਲਾ, ਇਧਰ ਮੋੜ ਕੇ ਐਨੂੰ ਮੇਰੇ ਵੱਲ ਮੂੰਹ ਕਰ ਇਹਦਾ। ਇਧਰ ਲਾ ਦੇ ਉਰਲੀ ਸਾਈਡ। Very good. ਵਾਹ, ਚਾਬੀ ਕੱਢ ਲੈ ਚਾਬੀ। ਚੱਲ ਚੱਲੀਏ।
ਮਸ਼ੀਨ ਇੱਥੇ ਚੱਲ ਰਹੀ ਹੈ ਜੀ, ਆ ਵੇਖੋ ਇਨਵਰਟਰ।